ਅਸੀਂ ਤਾਂ ਦੱਸਣ ਮੁਤਾਬਕ ਆ ਵੀ ਹਲੇ ਅਸੀਂ ਦੇਖਿਆ ਤਾਂ ਹੈ ਨਹੀਂ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਬੱਚਾ ਮਿਲ ਗਿਆ, ਵੀ ਇੱਕ ਦਾ ਐਨਕਾਊਂਟਰ ਹੋ ਗਿਆ, ਇੱਕ ਫੜਿਆ ਗਿਆ, ਦੋ ਭੱਜ ਗਏ, ਹਲੇ ਕੋਈ ਪੱਕਾ ਨਹੀਂ ਪਤਾ ਹੈਗਾ।
ਅੱਛਾ। ਠੀਕ ਹੈ। ਅੱਛਾ, ਦੇਖ ਕੀ ਨਾਮ ਹੈ?
ਹਾਂ, ਗੋਲੀਆਂ ਦੀ ਆਵਾਜ਼ ਅ, ਸਾਨੂੰ ਸੁਣੀ ਆ ਜ਼ਰੂਰ ਪਿੰਡ।
ਠੀਕ ਹੈ ਜੀ।
ਤੇ ਮੈਂ ਨਾਹਰ ਸਿੰਘ ਸਰਪੰਚ ਹਾਂ ਸਾਬਕਾ ਜਨੌਦਾ ਖੁਰਦ ਤੋਂ।
ਠੀਕ ਹੈ।
ਤੇ ਇੰਨਾ ਕੁ ਤਾਂ ਸੁਣ ਰਿਹਾ ਹਲੇ ਪੁਲਿਸ ਵੀ ਦਾ।
ਤੇ ਇੱਕ ਬੰਦਾ ਮਰਿਆ ਵੀ ਹੈ?
ਹਾਂ, ਇਹ ਕਹਿੰਦੇ ਬੰਦਾ ਮਰ ਗਿਆ ਤੇ ਇੱਕ ਪਕੜ ਲਿਆ।
ਤੇ ਦੋ ਲੈ ਗਏ ਪੁਲਿਸ।
ਹਾਂ, ਮੁੰਡਾ ਠੀਕ ਆ ਕਹਿੰਦੇ ਵੀ ਜਿਹੜਾ।
ਉਹ ਬੁਲਾਇਆ ਜੀ।
ਉਹ ਨਹੀਂ, ਕੋਈ ਨਾ, ਰੁਕ ਜਾਓ ਯਾਰ, ਮੈਂ ਕਹਿ ਰਿਹਾ ਥੋੜਾ ਜਿਹਾ ਰੁਕ ਜਾਓ। ਉਹ ਵੇਖ ਤੁਹਾਡੇ ਸਾਹਮਣੇ ਵੱਜਾ ਮਾਰ, ਇੱਕ ਮਿੰਟ ਰੁਕ ਜਾਓ ਯਾਰ, ਐ ਨਾ ਕਰੋ।
ਦੇਵ ਸਿੰਘ ਹੈ ਜੀ।
ਇਹ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਹਾਲੇ ਤੇ ਆ।
ਹਾਂਜੀ।
ਇੱਥੇ ਜਦੋਂ ਐਨਕਾਊਂਟਰ ਹੋਇਆ ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਅੱਛਾ।
ਤੁਸੀਂ ਕੀ ਦੇਖਿਆ ਤੇ
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ।
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆਈ?
ਗੋਲੀਆਂ ਚੱਲੀਆਂ ਹੋਣਗੀਆਂ ਜੀ ਵੀਹ ਤੀਹ ਮੇਰਾ ਕਾ ਕਾਫੀ ਆਵਾਜ਼।
ਵੀਹ ਤੀਹ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਸਮੇਂ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ, ਹੋਰ ਨਹੀਂ ਸਾਨੂੰ ਕੋਈ ਦੇਖਿਆ।
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ ਕਿੱਦਾਂ?
ਦੇਖੋ ਜੀ, ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ ਹੈ।
ਹੂੰ। ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ ਕੇ।
ਅੱਛਾ, ਨਹੀਂ ਪ- ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਅੱਛਾ।
ਇੰਨਾ
ਕਿੰਨੀ ਕੁ ਆਵਾਜ਼ ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਗੋਲੀਆਂ ਚੱਲੀਆਂ ਨੇ ਪੱਚੀ ਤੀਹ ਮੇਰਾ।
ਪੱਚੀ ਤੀਹ ਗੋਲੀ ਚੱਲੀਆਂ ਨੇ ਲਗਾਤਾਰ?
ਨਾ ਜੀ, ਕਾਫੀ, ਕਦੇ ਦੋ ਚਾਰ ਚੱਲ ਗਈਆਂ, ਕਦੇ ਦਸ ਚੱਲ ਗਈਆਂ।
ਆਹਮਣੇ ਸਾਹਮਣੇ ਦੇਖਦਾ ਜੀ ਤੁਹਾਨੂੰ?
ਨਾ, ਦੇਖਿਆ ਸਾਨੂੰ ਕੁਛ ਨਹੀਂ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸੀਗਾ।
ਹਾਂਜੀ।
ਹੋਰ ਕੀ ਦੇਖਿਆ ਤੁਸੀਂ?
ਹੋਰ ਕੁਛ ਨਹੀਂ ਦੇਖਿਆ।
ਪਿੱਛੇ ਹੋਈ ਭੁਪਿੰਦਰ, ਪਤਾ ਰੋਕ ਕੇ ਕਰਨਾ ਪਊਗਾ ਤਾਂ ਹੋਊਗਾ, ਨਹੀਂ ਲੰਘ ਜਾਣਗੇ ਫਿਰ ਕੁਛ ਨਹੀਂ ਮਿਲਣਾ ਤੈਨੂੰ। ਇੱਧਰ ਨੂੰ ਆ, ਇੱਧਰ ਮੇਰੇ ਵਾਲੇ ਪਾਸੇ ਆਣਾ ਯਾਰ, ਇੱਧਰ ਬੈਠੇ ਹੋਣਗੇ। ਭਾਜੀ ਇੱਕ ਮਿੰਟ ਰੋਕ ਲਓ, ਇੱਕ ਮਿੰਟ ਤਾਂ ਰੋਕ।
ਜਦੋਂ ਕੱਲਾ ਕੱਲਾ ਬੱਚਾ ਸੀ, ਤੁਸੀਂ ਕੀ ਦੇਖਿਆ ਫਿਲਹਾਲ ਅੱਜ?
ਚਲੋ, ਪੁਲਿਸ ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਜ- ਦਿਲ 'ਤੇ ਬੀਤਦੀ ਆ।
ਹੂੰ। ਹੂੰ।
ਇਨਸਾਨੀਅਤ ਦੇ ਤੌਰ 'ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ, ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ ਸਰ, ਸਾਨੂੰ ਬੰਦੇ ਦੋ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ, ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਲੈ ਗਈ ਸ਼ਾਇਦ। ਹਾਂਜੀ ਹਾਂ। ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾ ਦੀ ਹੈ ਜੀ ਤੇ ਨਿਰਮਲ ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਤੋਂ?
ਨਹੀਂ ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ ਜੀ।
ਗਰਾਊਂਡ ਵਿੱਚ ਬੱਚੇ ਦੇ।
ਹਾਂਜੀ, ਮੜੌੜ ਦੀ ਪਿੰਡ, ਹਾਂਜੀ, ਮੜੌੜ ਦੀ ਜ਼ਮੀਨ ਹੈ ਜੀ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕਿਸੇ ਦਾ ਗੁੰਮ ਹੋ ਜਾਣਾ ਜੀ।
ਉਹ ਬੁਲਾਇਆ ਜੀ।
ਉਹ ਨਹੀਂ, ਕੋਈ ਨਾ, ਰੁਕ ਜਾਓ ਯਾਰ, ਮੈਂ ਕਹਿ ਰਿਹਾ ਥੋੜਾ ਜਿਹਾ ਰੁਕ ਜਾਓ। ਉਹ ਵੇਖ ਤੁਹਾਡੇ ਸਾਹਮਣੇ ਵੱਜਾ ਮਾਰ, ਇੱਕ ਮਿੰਟ ਰੁਕ ਜਾਓ ਯਾਰ, ਐ ਨਾ ਕਰੋ।
ਪਿੱਛੇ ਹੋਈ ਭੁਪਿੰਦਰ, ਪਤਾ ਰੋਕ ਕੇ ਕਰਨਾ ਪਊਗਾ ਤਾਂ ਹੋਊਗਾ, ਨਹੀਂ ਲੰਘ ਜਾਣਗੇ, ਫਿਰ ਕੁਛ ਨਹੀਂ ਮਿਲਣਾ ਤੈਨੂੰ। ਇੱਧਰ ਨੂੰ ਆ, ਇੱਧਰ ਮੇਰੇ ਵਾਲੇ ਪਾਸੇ ਆਉਣਾ ਯਾਰ, ਇੱਧਰ ਬੈਠੇ ਹੋਣਗੇ। ਭਾਜੀ ਇੱਕ ਮਿੰਟ ਰੋਕ ਲਓ, ਇੱਕ ਮਿੰਟ ਤਾਂ ਰੋਕ।
ਇਹ ਤਾਂ ਕੋਈ ਨਹੀਂ ਹੈਗਾ, ਇਹ ਤਾਂ ਕੋਈ ਨਹੀਂ। ਚਲੋ ਮੈਂ ਦੇਖਦਾ, ਚੈਨਲ 'ਤੇ ਫੋਨ ਆ ਰਿਹਾ।
ਯਾਰ ਲਾ ਕੇ
ਚੈਨਲਾਂ 'ਚ ਫੋਨ ਆ ਰਹੀ, ਮੈਂ ਦੱਸ
ਪਲੀਜ਼, ਉਹ ਫੋਰੈਂਸਿਕ ਵਾਲੇ ਲੱਗੇ ਹੋਏ ਨੇ ਕਾਰਵਾਈ ਤੇ, ਫੋਰੈਂਸਿਕ ਵਾਲੇ ਫ- ਕਾਰਵਾਈ ਤੇ ਲੱਗੇ ਹੋਏ ਨੇ, ਬਾਕੀ ਅਫਸਰ ਬਰੀਫ ਕਰ ਰਹੇ ਨੇ।
ਕਿੰਨੇ ਜਣੇ ਆਏ ਸੀ? ਕਿੰਨੇ ਜਣੇ
ਜੀ ਬੱਚਾ ਸੇਫ ਹੈ ਜੀ ਸਰ। ਆ ਲੈ ਲੈ, ਇੱਧਰ ਨੂੰ ਜਾਣਾ ਆਪਾਂ, ਜਾਣਾ ਕਿੱਧਰ ਨੂੰ ਆ? ਇੱਕ ਮੇਰੀ ਰਿਕੁਐਸਟ ਆ ਯਾਰ, ਸਾਰੇ ਮੀਡੀਆ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਭਾਜੀ ਸਾਨੂੰ ਨਾ
ਸਹਿਯੋਗ ਰਿਹਾ ਇਹਨਾਂ, ਥੋੜਾ ਸੈਂਸਿਟਿਵ ਮੈਟਰ ਹੁੰਦਾ, ਮੌਕੇ ਤੇ ਨਾ ਜਾਇਓ।
ਠੀਕ, ਸਾਨੂੰ ਥੋੜਾ ਜਿਹਾ ਤੁਸੀਂ ਬਰੀਫ ਕਰ ਦਿਓ ਭਾਜੀ। ਅਸਲ ਤਾਂ ਨਾ ਪਤਾ ਕੀ ਹੈ, ਨਹੀਂ ਅਸੀਂ ਪਟਿ- ਦੇਖੋ ਜੀ ਭਾਜੀ, ਸਾ- ਸਾਡਾ ਤਾਂ ਨਾਭੇ ਦਾ ਕਰ ਦਿਓ ਨਾ ਥੋੜਾ ਜਿਹਾ।
ਸਾਹਿਬ ਆ ਜਾਓ, ਪੁਲਿਸ ਲਾਈਨ ਆ ਜਾਓ।
ਭਾਜੀ ਥੋੜੀ ਜੀ ਬੇਨਤੀ ਹੋ, ਅਸੀਂ ਵੀ ਤੁਸੀਂ ਸਾਡੇ ਨਾਲ ਕੋਆਪਰੇਟ ਤਾਂ ਕਰੋ ਜੀ। ਆ ਲਾ ਯਾਰ ਮਾੜਾ ਆ ਕੱਢ ਲੈ ਯਾਰ, ਲਾ ਤਾਂ ਲੈ।
ਸੇਫ ਆ, ਸੇਫ ਆ, ਬਿਲਕੁਲ ਸੇਫ ਆ।
ਇੱਕ ਮਿੰਟ ਭਾਜੀ, ਸਾ- ਅਸੀਂ ਪਟਿਆਲਾ
ਬੇਨਤੀ ਬੇਨਤੀ
ਮਾੜੇ ਦਾ ਕਰ ਦੋ।
ਬੱਚੇ ਦੀ ਕੰਡੀਸ਼ਨ ਬਾਰੇ ਦੱਸ ਦਿਓ।
ਠੀਕ ਹੈ ਜੀ, ਬੱਚਾ ਸੇਫ ਹੈ।
ਹੋਰ ਕੀ ਕਹਿਣਾ, ਕਿੰਨੇ ਬੰਦੇ ਸੀਗੇ ਜੀ ਇਹ?
ਬੱਚਾ ਸੇਫ ਹੈ ਜੀ।
ਕਿੰਨੇ ਕਿੰਨੇ ਵਿਅਕਤੀ ਕਿੰਨੇ ਸੀਗੇ?
ਉਹ ਯਾਰ ਕਰ ਰਹੇ ਹਾਂ, ਹਲੇ ਤਫਤੀਸ਼ ਚੱਲ ਰਹੀ ਹੈ, ਬਸ ਕਰ ਦਿਓ, ਪਲੀਜ਼ ਕਰ ਦਿਓ, ਔਰ ਰਿਕੁਐਸਟ ਹੈ।
ਹੋ ਤੇ ਇੱਕ ਤੁਹਾਡੇ ਨਾਲ ਬੜੀ ਅਹਿਮ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹਾਂਗੇ। ਕੱਲ ਕੋਈ ਲਗਭਗ ਸ਼ਾਮ ਨੂੰ ਛੇ ਵਜੇ ਸੀਹਾਂ ਦੋਦ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ, ਉੱਥੋਂ ਇੱਕ ਛੋਟਾ ਬੱਚਾ ਕਿਡਨੈਪ ਹੋਇਆ ਸੀ। ਤੇ ਇਮੀਡੀਏਟਲੀ ਕਿਡਨੈਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ, ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ, ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਨੈਟ ਤੇ ਸ਼ੇਅਰ ਕੀਤੀ ਕਿ ਇਹ ਬੱਚਾ ਕਿਡਨੈਪ ਹੋ ਗਿਆ। ਤੇ ਕਿ- ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖ-ਵੱਖ ਡਿਸਟ੍ਰਿਕਟ ਨੂੰ ਇਨਫੋਰਮ ਕੀਤਾ ਗਿਆ, ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ। ਉਹਦੇ ਕਰਦੇ ਕਰਦਿਆਂ ਕ- ਮਤਲਬ ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਦੇ ਇੱਕ ਦੋ ਵਜੇ ਤੱਕ ਅਸੀਂ ਜਿਹੜੀ ਆ ਅਹ, ਮਲੇਰਕੋਟਲਾ ਪੁਲਿਸ ਨੇ ਅਹ, ਉਹਦੇ ਚੋਂ ਮੂਵਮੈਂਟ ਟਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ। ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ, ਇਹ- ਉਹ ਅੱਜ ਮਲੇਰਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ। ਲੈ ਜਾਓ ਜੀ ਬਾਹਰ। ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹਦੀ ਪੁੱਛਗਿੱਛ ਕਰਦੇ ਰਹੇ, ਪਰ ਉਹਦੇ ਵਿੱਚ ਬੱਚਾ ਤੇ ਇ- ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ। ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ। ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ, ਕਿਉਂਕਿ ਇਹ ਕੇਸ ਨੂੰ ਨਿੱਜੀ ਤੌਰ ਤੇ ਵਾਰ-ਵਾਰ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ। ਤੇ ਸਾਡੇ ਲਈ ਚੈਲੰਜ ਇਹ ਸੀ ਕਿ ਕਿ ਇਹ ਜਿਹੜੇ ਪੁੱਛਗਿੱਛ ਤੇ ਇਹ ਆਇਆ ਸੀ, ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ, ਜਦੋਂ ਉਹ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕਿ ਸੋ that ਕਿ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ। ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ। ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਅਹ, ਇੰਸ- ਅਹ, ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ, ਜਿਹੜੀਆਂ ਮੇਨ ਪਾਰਟੀਆਂ, ਇੱਕ ਸਪੈਸ਼ਲ ਬ੍ਰਾਂਚ ਦੇ, ਇੱਕ ਸੀਆਈਏ ਵਾਲੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਆਈਏ ਉਹਨਾਂ ਨੇ ਆਪਣੇ ਦੂਜੇ ਹੈਗੇ ਆ ਹੈਰੀ ਆ ਜਿਹੜੇ, ਉਹ ਇੰਸਪੈਕਟਰ ਹੈਰੀ ਆ, ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ। ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਹੈ, ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆਂ ਕਰਦਿਆਂ ਉਹਨੂੰ ਲੱਭ ਰਹੇ ਸੀ। ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਹੈ ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਹੇ ਆ। ਅਸੀਂ ਉੱਥੇ ਇਕੱਠੇ ਫਿਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫਿਰ ਕਾਲ ਕਰਨੀ ਸੀ। ਤੇ ਇੱਕ ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਇਨੀਸ਼ੀਅਲ ਪੁੱਛਗਿੱਛ ਆਇਆ ਵੀ ਅਸੀਂ ਇੱਕ ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀਗਾ। ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕ ਡਾਊਨ ਕਰ ਲਿਆ, ਇੰਸਪੈਕਟਰ ਸ਼ਮਿੰਦਰ ਤੇ ਇੰਸ- ਅਹ ਇੰਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿੱਲੋਂ, ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕਾਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਇਹ ਮੰਡੌਰ ਅਹ ਮੰਡੌਰ ਖੇੜਾ, ਇਹ ਸਦਰ ਨਾਭੇ ਦਾ ਪਿੰਡ ਹੈ। ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇਜ਼ ਕੀਤਾ। ਚੇਜ਼ ਕਰਨ ਤੋਂ ਅਲਟੀਮੇਟਲੀ ਇਹ ਦੋਵੇਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾ ਲਈ ਫੋਰਚੂਨਰ ਵਾਲੀ, ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ, ਬੱਚਾ ਨਹੀਂ ਇਹਨਾਂ ਨੂੰ ਦਿਖਿਆ ਉਹਦੇ ਵਿੱਚ। ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਧ ਜੀ ਸੀ, ਉਸ ਦੇ ਉਹਦੇ ਵੱਲ ਨੂੰ ਉਹ ਭੱਜ ਲਿਆ। ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਤੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ, ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ, ਪੀਐਚਜੀ ਸ਼ਿਵਜੀ ਗਿਰੀ ਤੇ ਪੀਐਚਜੀ ਬਲਜਿੰਦਰ ਸਿੰਘ, ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ। ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਹਤਿਆਤ ਵਰਤਦਿਆਂ ਹੋਇਆਂ ਉਹ ਜਦੋਂ ਉਸ ਐਨਕਾਊਂਟਰ ਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੀ ਪੁਲਿਸ ਪਾਰਟੀ ਨੇ ਜਦੋਂ ਵਹੀਕਲ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚ ਨੂੰ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ। ਤੇ ਇਹਨਾਂ ਨੇ ਬੱਚੇ ਨੂੰ ਇਨਸ਼ੋਰ ਕੀਤਾ ਬੱਚਾ ਸੇਫ ਹੈ। ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ। ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਸ ਨੇ ਉਹਨੂੰ ਅਹ, ਉਹ ਜਿਹੜਾ ਹੈਗਾ ਡੈੱਡ ਡਿਕਲੇਅਰ ਉਹਨੂੰ ਕਰਤਾ। ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ, ਪੰਜਾਬ ਪੁਲਿਸ, ਕਿਉਂਕਿ ਸਾਰੇ ਹਿੰਦੁਸਤਾਨ 'ਚ ਪੰਜਾਬ ਪੁਲਿਸ ਦਾ ਨਾਂ ਹੈ, ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ। ਦੂਜੀ ਗੱਲ, ਇਹ ਕੇਸ ਨੂੰ ਹਾਈਐਸਟ ਲੈਵਲ ਤੇ ਮੋਨੀਟਰਡ, ਮਤਲਬ ਕਿ ਇਹ ਤੁਸੀਂ ਹੈਰਾਨ ਹੋਵੋਗੇ, ਰਾਤ ਕੋਈ ਮਤਲਬ ਮੈਨੂੰ ਲੱਗਦਾ ਦੋ ਕੁ ਵਜੇ ਤੱਕ, ਲੇਟ ਨਾਈਟ ਤੱਕ ਇਹ ਚੱਲਦਾ ਰਿਹਾ। ਜਦੋਂ ਇਹਦੀਆਂ ਲੋਕੇਸ਼ਨਸ ਉਹ ਲੱਗਦੀਆਂ, ਉਹ ਪਾਰਟੀਆਂ ਜਿਹੜੀਆਂ ਮਲੇਰਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋ- ਮੋਟਰਸਾਈਕਲ ਦੀ ਮੂਵਮੈਂਟ ਨੂੰ ਮੋਨੀਟਰ ਕਰਦੇ ਰਹੇ। ਅਰਲੀ ਮਾਰਨਿੰਗ ਤੇ ਫਿਰ ਕੰਬਿੰਗ ਆਪਰੇਸ਼ਨ ਚੱਲਿਆ, ਜਿਹਨੂੰ ਇਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਹੈ, ਕਿਉਂਕਿ ਉਹ ਕੰਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ, ਜਿਹੜਾ ਕਿ ਕੱਚੇ ਰਸਤੇ ਦੇ ਵਿੱਚ ਉਵੇਂ ਜਾਣਾ ਹੈ ਕਿ ਸਾਡੀ ਲੋਕੇਸ਼ਨ, ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋ ਜੇ। ਤੇ ਇਹਦੇ ਵਿੱਚ ਇਹਦੇ ਅੱਜ ਜਿਹੜਾ ਜਿਹੜਾ ਮੇਨ ਇਹਦੇ ਵਿੱਚ ਕਲਪਰੇਟ ਸੀ, ਜਿਹਦੇ ਕੋਲੇ ਬੱਚਾ ਸੀ, ਉਹ ਜਸਪ੍ਰੀਤ ਸਨ of Lakhwinder Singh, ਇਹ ਸੀਹਾਂ ਦੋਦ ਉਸੇ ਪਿੰਡ ਦਾ ਉਹ ਆਦਮੀ ਸੀ ਜਿਨੇ ਉਹ ਬੱਚਾ ਕਿਡਨੈਪ ਕੀਤਾ ਹੋਇਆ ਸੀ। ਤੇ ਉਹਦੇ ਦੋ ਸਾਥੀ ਆ ਜਿਹੜੇ, ਇੱਕ ਹਰਪ੍ਰੀਤ ਸਿੰਘ ਸਨ of Manjeet Singh ਤੇ ਰਵੀ ਪਿੰਡਰ, ਇਹ ਧਰਮਪਾਲ ਅਮਰਗੜ੍ਹ, ਇਹ ਦੋਨੇ ਅਮਰਗੜ੍ਹ ਏਰੀਏ ਦੇ ਆ। ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ।
ਇਹਦੇ ਵਿੱਚ ਜਿਹੜੀ ਦੇਖੋ, ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕੱਟ ਮੈਸੇਜ ਹੈ ਵੀ ਸਭ ਫੜੇ ਜਾਣਗੇ। ਇਹ ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਕ੍ਰਾਈਮ ਕਰ ਲਓਗੇ ਤਾਂ ਤੁਸੀਂ ਅਹ, ਬਚ ਜਾਓਗੇ। ਦੂਜੀ ਗੱਲ, ਹਰ ਕ੍ਰਾਈਮ ਨੂੰ ਸਰਕਾਰ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਕਿ ਇਹ ਕੋਈ ਤਮਾਸ਼ਾ ਨਹੀਂਗਾ ਵੀ ਲੋਕਾਂ ਦੇ ਬੱਚਿਆਂ ਨੂੰ ਕਿਡਨੈਪ ਕਰ ਕਰਕੇ ਤੇ ਤੁਸੀਂ ਉਹ ਸੋਚੋ ਵੀ ਰੈਂਸਮ ਦਾ ਪੈਸਾ ਲੈ ਲਓਗੇ ਤੇ ਮੌਜਾਂ ਲੁੱਟੋਗੇ। ਇਹ ਇਹ ਕੰਮ ਨਹੀਂ ਚੱਲਣਾ। ਇਹ ਬੜਾ ਤੁਹਾਨੂੰ ਸਖਤ ਸੁਨੇਹਾ ਹੈ। ਆਪਦੇ ਕਿਤੇ।
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾ ਕਿਵੇਂ ਰਾਤ ਕੱਢੀ ਹੈ। ਮੈਂ ਸਾਰੀ ਰਾਤ ਸੁੱਤੀ ਨਹੀਂ ਹੈ। ਖਾ ਲਓ ਬਰਫੀ ਦਾ ਤੇਰਾ ਫੇਵਰੇਟ ਆ। ਖਾ ਲਓ, ਖਾ ਲਓ।
ਵੀਰ ਜੀ, ਮੈਂ ਕਿਹਦੇ ਥੱਲੇ ਲਓ ਵੀ ਪੰਜਾਬ ਪੁਲਿਸ ਨੂੰ ਵੀ ਜ਼ਰੂਰੀ ਹੈ।
ਟੀ ਨੇ ਬਹੁਤ ਕਮਾਲ ਕਰੀ ਹੈ ਜੀ, ਸਾਡੇ ਸਾਰੇ ਸਟਾਫ ਨੇ।
ਇੱਕ ਮਿੰਟ ਬੇਟਾ, ਪਿੱਛੇ ਕਰੋ ਮੈਡਮ, ਮੈਡਮ।
ਆਈ ਚੱਕ ਲਾ ਮੰਮੀ, ਆਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਠੀਕ ਹੈ ਜੀ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਪੁਲਿਸ
ਡਰਨਾ ਨਹੀਂ ਹੈਗਾ। ਹਾਂ,
ਠੀਕ ਹੈ, ਕੋਲੇ ਆਪਾਂ ਸਾਰੇ
ਹਾਂ।
ਆਪਣੇ ਘਰੇ ਆ ਗਏ।
ਹਾਂ, ਘਰੇ ਆ ਗਿਆ ਹੈ ਨਾ, ਹਨਾ? ਚਲੋ ਇੱਧਰ, ਹਾਂ, ਕਰ ਲਓ ਇੱਥੇ। ਹਾਂ, ਉਹ ਕਰਕੇ ਵੀ ਇਹਨੂੰ ਬੋਲੋ। ਹਾਂ ਹੈ, ਮੈਂ ਕਹਿੰਦਾ ਵੀ ਉਹੀ ਗੱਲ ਕੱਢ ਦੋ ਹਨਾ। ਹਾਂ, ਫੋਟੋ ਕਰਾਉਣੀ। ਹਾਂਜੀ, ਕੋਈ ਨਾ।
ਸਾਈਡ ਤੇ ਹੋ ਜਾਓ।
ਹਾਂਜੀ ਹਾਂਜੀ, ਠੀਕ ਆ, ਪਿੱਛੇ ਨੂੰ ਵੀਰੇ ਹੋ ਜਾਓ। ਹਾਂ, ਇਹਨੂੰ ਪਿੱਛੇ ਕਰ ਦਿਓ। ਇੱਕ ਮਿੰਟ ਜੀ, ਆਪ ਪਿੱਛੇ ਕਰ ਦਿਓ।
ਤਾਂ ਇਹ ਤਸਵੀਰਾਂ ਨੇ, ਉਹ ਪਲ ਨੇ ਜਦੋਂ ਸੱਤ ਸਾਲ ਦਾ ਮਾਸੂਮ ਭਵਕੀਰਤ ਆਪਣੇ ਘਰ ਪਹੁੰਚਿਆ। ਬੀਤੇ ਦਿਨ ਇਸ ਨੂੰ ਅਗਵਾਕਾਰਾਂ ਦੇ ਵੱਲੋਂ ਜਿਹੜਾ ਕਿਡਨੈਪ ਕੀਤਾ ਗਿਆ ਸੀ, ਘਰੋਂ ਹੀ ਇਸ ਨੂੰ ਕਿਡਨੈਪ ਕਰਕੇ ਲੈ ਗਏ ਸੀ। ਤਾਂ ਤਸਵੀਰਾਂ, ਹਰਪਾਲ ਸਿੰਘ ਚੀਮਾ ਐਸਐਸਪੀ, ਨਾਲ ਉਹਨਾਂ ਦੇ ਖੰਨਾ ਜੋਤੀ ਯਾਦਵ ਬੈਂਸ ਪਹੁੰਚੇ ਨੇ ਔਰ ਹੋਰ ਪਿੰਡ ਦੇ ਲੋਕ, ਔਰ ਇਹ ਤਸਵੀਰਾਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਕ ਪਰਿਵਾਰ ਤੇ ਕੀ ਬੀਤੀ ਹੋਵੇਗੀ ਜਦੋਂ ਉਹਨਾਂ ਦਾ ਸੱਤ ਸਾਲ ਦਾ ਮਾਸੂਮ ਬੱਚਾ ਇਸ ਤਰ੍ਹਾਂ ਅਗਵਾ ਹੋ ਗਿਆ ਹੋਵੇ। ਤਾਂ ਦੇਖੋ ਤੁਸੀਂ ਮਾਂ ਕਿਵੇਂ ਆਪਣੇ ਪੁੱਤ ਨੂੰ ਲਾਡ ਲਡਾਉਂਦੀ ਨਜ਼ਰ ਆ ਰਹੀ ਹੈ। ਤਾਂ ਬੇਹੱਦ ਭਾਵੁਕ ਕਰਦੀਆਂ ਇਹ ਤਸਵੀਰਾਂ ਔਰ ਪੰਜਾਬ ਪੁਲਿਸ ਦਾ ਕਾਬਿਲੇ ਤਾਰੀਫ ਕੰਮ ਨਜ਼ਰ ਆਇਆ ਹੈ। ਮਲੇਰਕੋਟਲਾ ਪੁਲਿਸ ਔਰ ਇਸ ਤੋਂ ਇਲਾਵਾ ਖੰਨਾ ਪੁਲਿਸ, ਪਟਿਆਲਾ ਪੁਲਿਸ, ਬਹੁਤ ਕਮਾਲ ਦਾ ਜਿਹੜਾ ਅ, ਪੁਲਿਸ ਦਾ ਰੋਲ ਜਿਹੜਾ ਸਾਰਾ ਨਜ਼ਰ ਆਇਆ। ਐਸਐਸਪੀ ਨਾਨਕ ਸਿੰਘ ਪਟਿਆਲੇ ਤੋਂ ਔਰ ਇਹ ਇਹ ਤਸਵੀਰਾਂ।